ਗਲੀਆਂ 'ਚ ਝੁੰਡ ਬਣਾ ਕੇ ਖੜਨਾ ਤੇ ਨਾਲ ਹੀ ਲੋਕਾਂ ਦੇ ਨਾਲ ਲੜਨਾ, ਇਹ ਹੁਣ ਆਮ ਜਿਹੀ ਗੱਲ ਬਣ ਗਈ ਹੈ। ਅਜਿਹਾ ਕੁਝ ਇਸ ਖਬਰ ਦੇ ਵਿੱਚ ਵੀ ਹੋਇਆ। ਇੱਕ ਵਿਅਕਤੀ ਆਪਣੀ ਮਾਂ ਦੇ ਨਾਲ ਦੁਕਾਨ ਬੰਦ ਕਰਕੇ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਗਲੀ ਦੇ ਵਿੱਚ ਘਰ ਦੇ ਕੋਲ ਕੁਝ ਲੋਕ ਝੁੰਡ ਬਣਾ ਕੇ ਖੜੇ ਹੋਏ ਸੀ ਤੇ ਉੱਚੀ ਉੱਚੀ ਗਾਲਾਂ ਇੱਕ ਦੂਜੇ ਨੂੰ ਕੱਢ ਰਹੇ ਸੀ। ਜਦੋਂ ਪਰਿਵਾਰ ਨੇ ਰੋਕਿਆ ਤਾਂ ਅੱਗਿਓਂ ਉਹਨਾਂ ਮੁੰਡਿਆਂ ਨੇ ਪਰਿਵਾਰ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਬਜ਼ੁਰਗ ਮਾਤਾ ਨੂੰ ਧੱਕਾ ਮਾਰਿਆ, ਜਿਸ ਕਾਰਨ ਬਜ਼ੁਰਗ ਮਾਤਾ ਹੇਠਾਂ ਡਿੱਗ ਗਈ। ਜਦੋਂ ਮੁੰਡੇ ਨੇ ਆ ਕੇ ਰੋਕਿਆ ਤਾਂ ਮੁੰਡੇ ਨੂੰ ਰਾਡਾਂ ਦੇ ਨਾਲ, ਡੰਡਿਆਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਕਿ ਉਸ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਉਸ ਦੇ ਸਿਰ ਦੇ ਵਿੱਚ ਟਾਂਕੇ ਲੱਗੇ ਨੇ। ਇਸ ਸਭ ਦੌਰਾਨ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਦੋ ਨੌਜਵਾਨਾਂ ਨੂੰ ਫੜ ਲਿਆ, ਜਿਨ੍ਹਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਸੀ। ਖੈਰ, ਇਸ ਸਾਰੇ ਮਾਮਲੇ ਵਿੱਚ ਪਰਿਵਾਰਕ ਮੈਂਬਰਾਂ ਦਾ ਤੇ ਲੋਕਾਂ ਦਾ ਪੁਲਿਸ ਦੇ ਉੱਤੇ ਵੀ ਇਲਜ਼ਾਮ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਰਾਤ ਤਕਰੀਬਨ 9:30, 10 ਵਜੇ ਦੇ ਫੋਨ ਕੀਤਾ 112 ਦੇ ਉੱਤੇ, ਸਵੇਰ ਤੱਕ ਪੁਲਿਸ ਇੱਥੇ ਪਹੁੰਚੀ ਹੀ ਨਹੀਂ, ਯਾਨੀ ਕਿ ਪੂਰੀ ਰਾਤ ਪੁਲਿਸ ਵਾਲਿਆਂ ਨੂੰ ਉਡੀਕਦੇ ਰਹੇ। ਲੋਕਾਂ ਨੇ ਜੋ ਮੁੰਡਿਆਂ ਨੂੰ ਬੰਨ੍ਹ ਕੇ ਰੱਖਿਆ ਸੀ, ਉਹਨਾਂ ਨੂੰ ਕਮਰੇ ਵਿੱਚ ਬੰਦ ਕੀਤਾ ਤੇ ਜਦੋਂ ਸਵੇਰੇ ਪੁਲਿਸ ਵਾਲੇ ਆਏ ਤਾਂ ਉਦੋਂ ਪੁਲਿਸ ਦੇ ਹਵਾਲੇ ਕੀਤੇ ਗਏ। ਸਾਰੀ ਰਾਤ ਪੁਲਿਸ ਵਾਲੇ ਉੱਥੇ ਨਹੀਂ ਪਹੁੰਚੇ। ਲੋਕਾਂ ਦੇ ਵਿੱਚ ਇਸ ਗੱਲ ਦਾ ਰੋਸ ਸੀ ਕਿ ਆਖਰ ਲੋਕ ਕਿੰਨਾਂ ਦੇ ਸਹਾਰੇ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰਨ। ਇਹੀ ਨਹੀਂ, ਪਿੰਡ ਵਾਸੀਆਂ ਵੱਲੋਂ, ਲੋਕਾਂ ਵੱਲੋਂ ਦੇਰ ਰਾਤ ਥਾਣੇ ਦੇ ਬਾਹਰ ਜਾ ਕੇ ਵੀ ਵੀਡੀਓ ਬਣਾਈ ਗਈ। ਉੱਥੇ ਜਾ ਕੇ ਵੀ ਥਾਣੇ ਨੂੰ ਫੋਨ ਕੀਤਾ ਗਿਆ, ਪਰ ਅੰਦਰੋਂ ਨਾ ਤਾਂ ਕਿਸੇ ਨੇ ਦਰਵਾਜ਼ਾ ਖੋਲ੍ਹਿਆ ਤੇ ਨਾ ਹੀ ਲੋਕਾਂ ਦੀ ਕੋਈ ਸੁੱਧ ਬੁੱਧ ਲਈ ਹੈ। ਇਸ ਨੂੰ ਲੈ ਕੇ ਲੋਕਾਂ ਵੱਲੋਂ ਬਕਾਇਦਾ ਥਾਣੇ ਦੇ ਬਾਹਰ ਖੜ ਕੇ, ਢਕੋਲੀ ਥਾਣੇ ਦੇ ਬਾਹਰ ਖੜ ਕੇ ਵੀਡੀਓ ਬਣਾਈ ਗਈ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਹ ਹੋਰ ਜ਼ਿਆਦਾ ਵੱਧ ਗਿਆ ਕਿ ਆਖਰ ਲੋਕ ਸੁਰੱਖਿਅਤ ਕਿਵੇਂ ਮਹਿਸੂਸ ਕਰਨ। ਖੈਰ, ਜਦੋਂ ਇਹਨਾਂ ਬਦਮਾਸ਼ਾਂ ਵੱਲੋਂ ਪਰਿਵਾਰ ਦੇ ਨਾਲ ਬਦਤਮੀਜ਼ੀ ਕੀਤੀ ਗਈ, ਲੋਕ ਇਕੱਠੇ ਹੋਏ, ਇਹਨਾਂ ਵੱਲੋਂ ਦੋ ਨੌਜਵਾਨਾਂ ਨੂੰ ਫੜਿਆ ਗਿਆ ਤੇ ਫਿਰ ਤੜਕੇ ਸਵੇਰੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਦੇ ਉੱਤੇ ਸਵਾਲ ਨੇ ਕਿ ਆਖਰ ਜਦੋਂ 112 ਦੇ ਉੱਤੇ ਕਾਲ ਕੀਤੀ ਜਾਂਦੀ ਹੈ ਤਾਂ ਉਹ ਮੌਕੇ ਤੇ ਕਿਉਂ ਨਹੀਂ ਪਹੁੰਚੇ? ਜੇਕਰ ਰਾਤ 9:30, 10 ਵਜੇ ਦੀ ਗੱਲ ਹੈ ਤਾਂ ਸਵੇਰੇ 9:30, 10 ਵਜੇ ਉਹ ਕਿਉਂ ਪਹੁੰਚਦੇ ਨੇ? 12 ਘੰਟੇ ਲੇਟ ਪੁਲਿਸ ਕਿਉਂ ਆਉਂਦੀ ਹੈ ਤੇ ਇਸ ਨੂੰ ਲੈ ਕੇ ਲੋਕ ਹੁਣ ਸਵਾਲ ਕਰ ਰਹੇ ਨੇ। ਖੈਰ, ਜੇ ਇਸ ਨੌਜਵਾਨ ਦੇ ਸੱਟਾਂ ਲੱਗੀਆਂ ਨੇ, ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਆਓ ਸੁਣਦੇ ਹਾਂ ਉਹ ਨੌਜਵਾਨ ਕੀ ਕਹਿੰਦਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਵੀਰੇ ਗੁਰਵਿੰਦਰ ਸਿੰਘ।
ਤੇ ਕੀ ਵਾਰਦਾਤ ਹੋਈ ਸੀ ਕੱਲ੍ਹ ਰਾਤੀ?
ਕੁਛ ਨਹੀਂ ਵੀਰੇ, ਅਸੀਂ ਦੁਕਾਨ ਬੰਦ ਕਰਕੇ ਆ ਰਹੇ ਸੀ ਆਪਣੇ, ਰਸਤੇ 'ਚ ਮੁੰਡੇ ਖੜੇ ਸੀ ਕਾਫੀ ਸਾਰੇ।
ਕਿੰਨੇ ਕੁ ਮੁੰਡੇ ਹੋਣੇ?
10-12 ਦੇ ਕਰੀਬ ਮੁੰਡੇ ਸੀ। ਨਸ਼ਾ ਕੀਤਾ ਹੋਇਆ ਸੀ ਪੂਰਾ ਉਹਨਾਂ ਨੇ, ਗਾਲਾਂ ਕੱਢ ਰਹੇ ਸੀ ਇੱਕ ਦੂਜੇ ਨੂੰ, ਬੁਰੇ ਹਾਲ ਸੀ ਉਹਨਾਂ ਦੇ। ਤੇ ਮੈਂ ਤਾਂ ਨਿਕਲ ਗਿਆ ਅੱਗੇ, ਮੇਰੇ ਪਿੱਛੇ ਮਾਤਾ ਆ ਰਹੀ ਸੀ ਤੇ ਮਾਤਾ ਨੇ ਕਿਹਾ, "ਤੁਸੀਂ ਇੱਥੇ ਕੀ ਕਰ ਰਹੇ ਵੀ ਗਾਲਾਂ ਗੂਲਾਂ ਕੱਢ ਰਹੇ ਵੀ ਇੱਥੇ ਲੋਕਾਂ ਧੀਆਂ ਭੈਣਾਂ ਜਾ ਰਹੀਆਂ, ਵੀ ਤੁਸੀਂ ਆਪਣੇ ਜਾਓ।" ਮੰਮੀ ਨੂੰ ਕਹਿਣ ਲੱਗੇ, "ਤੂੰ ਕੌਣ ਹੁੰਦੀ ਹੈ?" ਕਹਿੰਦਾ ਕਹਿਣ ਵਾਲੀ।
ਮੰਮੀ ਕਹਿੰਦੀ ਮੈਂ ਤਾਂ ਇੱਥੇ ਰਹਿੰਦੀ, ਮੇਰਾ ਲੋਕਲ ਘਰ ਹੈ ਇੱਥੇ। ਮੰਮੀ ਨੂੰ ਧੱਕਾ ਮਾਰਿਆ ਉਹਨਾਂ ਨੇ, ਮੰਮੀ ਗਿਰ ਗਏ। ਮੇਰਾ ਛੋਟਾ ਬੇਟਾ ਨਾਲ ਸੀ ਮੇਰੇ, ਆਪਣੇ ਅੱਗੇ ਨਿਕਲ ਗਿਆ ਅਤੇ ਉਹ ਮੈਨੂੰ ਕਹਿੰਦਾ ਪਾਪਾ ਵੀ ਦਾਦੀ ਨੂੰ ਵੀ ਧੱਕਾ ਮਾਰਿਆ ਵੀ ਦਾਦੀ ਗਿਰ ਗਈ ਪਿੱਛੇ। ਮੈਂ ਆਇਆ, ਮੈਂ ਕਿਹਾ ਮੰਮੀ ਨੂੰ ਧੱਕਾ ਕਿੱਦਾਂ ਮਾਰਿਆ? ਉਹਨੇ ਮੈਨੂੰ ਫੜ ਲਿਆ ਵੀਰੇ। 10-12 ਜਣੇ ਸੀ, ਡੰਡਾ ਡੁੰਡੇ ਲੈ ਰਹੇ ਸੀ, ਬਸ ਸਿਰ ਸੁਰ 'ਚ ਮਾਰੇ ਮੇਰੇ, ਮੋਢੇ ਮੋਢੇ ਲੱਤਾਂ 'ਤੇ ਮਾਰੇ ਡੰਡੇ ਡੁੰਡੇ।
ਹਥਿਆਰ ਕੀ ਕੀ ਸੀਗੇ ਉਹਨਾਂ ਕੋਲ?
ਡੰਡੇ ਸੀ ਉਹਨਾਂ ਕੋਲ ਵੀਰੇ।
ਡੰਡੇ ਸੀਗੇ?
ਹਾਂਜੀ, ਡੰਡੇ ਸੀ।
ਕੀ ਪ੍ਰਵਾਸੀ ਸੀਗੇ ਸਾਰੇ?
ਪ੍ਰਵਾਸੀ ਸੀ ਵੀਰੇ, ਪ੍ਰਵਾਸੀ।
ਫਿਰ ਅੱਗੇ?
ਬਸ ਮੈਨੂੰ ਕੁੱਟਿਆ ਉਹਨਾਂ ਨੇ ਵੀਰੇ, ਸਿਰ ਸੁਰ ਫਾੜ ਦਿਆ ਮੇਰਾ। ਮੈਂ ਦੇਖਿਆ ਮੇਰਾ ਬਲੱਡ ਗਿਰਨ ਲੱਗ ਗਿਆ, ਮੇਰੇ ਕੱਪੜਿਆਂ 'ਤੇ ਬਲੱਡ ਗਿਰਨ ਲੱਗ ਗਿਆ। ਅਤੇ ਫਿਰ ਆਸ ਪੜੋਸ ਦੇ ਆ ਕੇ ਦੇਖਿਆ ਉਹਨਾਂ ਨੇ ਵੀ ਹਾਂ ਕੁੱਟ ਰਹੇ ਆ, ਫੜ ਗਿਆ, ਅਤੇ ਉਹਨਾਂ ਨੇ ਛੁਡਾਇਆ ਛੁਡਾਇਆ, ਹੱਥੋਂ ਪਾਈ ਹੋਈ ਕਾਫੀ ਉਹਨਾਂ ਨਾਲ। ਬਾਕੀ ਤਾਂ ਸਾਰੇ ਭੱਜ ਗਏ, ਬਸ ਇੱਕ ਬੰਦਾ ਫੜ ਲਿਆ ਅਸੀਂ, ਜਿਹੜੇ ਸਾਡੇ ਬੰਦੇ ਸੀ ਨਾ, ਉਹਨਾਂ ਨੇ ਇੱਕ ਬੰਦਾ ਫੜ ਲਿਆ। ਠੀਕ ਹੈ, ਇੱਕ ਬੰਦਾ ਫੜਿਆ ਤਾਂ ਦੂਜਾ ਬੰਦਾ ਉਹਨਾਂ ਦਾ ਫਿਰ ਘੁੰਮਦਾ ਘੁਮਾਉਂਦਾ ਆ ਗਿਆ, ਦੇਖਣ ਆ ਗਿਆ। ਅਤੇ ਉਹਨਾਂ ਨੇ ਦੇਖਿਆ ਵੀ ਉਹ ਬੰਦਾ ਵੀ ਉਹ ਆ ਕਿਹੜਾ, ਤੁਸੀਂ ਸਾਡਾ ਬੰਦਾ ਫੜਿਆ, ਛੱਡੋ ਬੰਦੇ, ਸਾਡੇ ਬੰਦੇ ਨੂੰ ਛੱਡੋ। ਉਹ ਪਿੰਡ ਦੇ ਮੁੰਡਿਆਂ ਨੇ ਦੂਜਾ ਮੁੰਡਾ ਹੀ ਫੜ ਲਿਆ ਸਾਡੇ ਨੇ। ਮੈਂ ਫੜ ਕੇ ਮੁੰਡਾ ਫਿਰ ਅੰਦਰ ਕਮਰੇ 'ਚ ਬੰਦ ਕਰ ਲਿਆ। ਰਾਤ ਨੂੰ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕਰਿਆ, ਕੋਈ ਕਾਰਵਾਈ ਨਹੀਂ ਵੀਰੇ।
ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ?
ਮੇਰੇ ਸਿਰ 'ਚ ਲੱਗੇ ਵੀਰੇ, ਟਾਂਕੇ ਲੱਗੇ।
ਕਿੰਨੇ ਕੁ ਟਾਂਕੇ ਲੱਗੇ?
ਚਾਰ ਟਾਂਕੇ। ਅਗਰ ਉਹ ਤਾਂ ਵੀਰੇ ਮੈਨੂੰ ਮਾਰ ਦੇਣਾ ਸੀ ਉਹਨਾਂ ਨੇ ਮੈਨੂੰ, ਮੇਰਾ ਬਚਾਅ ਹੋ ਗਿਆ। ਆ ਗਏ ਸੀ ਬੰਦੇ ਬੁੰਦੇ ਆ ਗਏ ਸੀ, ਬਚਾਅ ਹੋ ਗਿਆ।
ਪਿੰਡ ਵਾਲੇ ਬੰਦੇ ਨੇ ਆ ਕੇ ਬਚਾਅ ਕਰ।
ਹਾਂ, ਲਾਕ ਪੁਲਿਸ ਕਿਰਾਏਦਾਰ ਸੀ ਕੁਛ, ਉਹ ਆ ਗਏ, ਉਹਨਾਂ ਨੇ ਜਾ ਕੇ ਛਡਾਇਆ ਛੁਡਾਇਆ, ਮਤਲਬ ਬਾਕੀ ਬੰਦੇ ਭੱਜ ਗਏ, ਬਸ ਦੋ ਬੰਦੇ ਫੜ ਲਏ ਵੀਰੇ।
ਤੇਜਿੰਦਰ ਕੌਰ।
ਰਾਤ ਨੂੰ ਕੀ ਵਾਰਦਾਤ ਹੋਈ?
ਰਾਤ ਨੂੰ ਜੀ ਹਮੇਂ ਦੁਕਾਨ ਬੰਦ ਕਰਕੇ ਜਾ ਰਹੇ ਤੇ ਘਰ ਨੂੰ, ਰਸਤੇ ਵਿੱਚ ਖੜੀਆਂ ਦੀ ਗੱਡੀਆਂ, ਸਕੂਟਰਾਂ, ਮੋਟਰਸਾਈਕਲਾਂ ਕੀ 10-15 ਬੰਦੇ ਤੇ ਗਾਲ ਗਲੋਚ ਕਰ ਰਹੇ ਤੇ ਆਪਸ ਵਿੱਚ। ਮੈਂ ਕਿਹਾ ਗਾਲਾਂ ਕਾਹਨੂੰ ਕੱਢ ਰਹੇ ਆ? ਕਹਿ ਰਹੇ ਸਾਨੂੰ ਕਿਆ ਲੈਣਾ ਗਾਲਾਂ। ਮੈਂ ਕਿਹਾ ਸਾਡਾ ਘਰ ਆ, ਅਸੀਂ ਕਹਿ ਵੀ ਸਕਦੇ ਹਾਂ, ਸਾਨੂੰ ਸ਼ਰਮ ਨਹੀਂ ਆਉਂਦੀ ਕਿ ਗਾਲਾਂ ਕੱਢ ਰਹੇ ਗੰਦੀ ਗੰਦੀਆਂ। ਉਹਨਾਂ ਨੇ ਫੜ ਕੇ ਮੈਨੂੰ ਧੱਕਾ ਮਾਰਿਆ ਜ਼ੋਰ ਕਾ, ਮੈਂ ਗਿਰ ਗਈ। ਇਹ ਮੇਰੇ ਪਿੱਛਾ ਪਤਾ ਨਹੀਂ ਕਿਆ ਮਾਰਿਆ ਕਿਆ ਨਹੀਂ ਮਾਰਿਆ ਉਹਨਾਂ ਨੇ ਖਿੱਚ ਕਾ ਪਿੱਠ ਮਾ। ਫਿਰ ਮੇਰੇ ਮੁੰਡੇ ਕਾ ਮਾਰਿਆ ਉਹਨਾਂ ਨੇ। ਕਿਆ ਉਨਕੇ ਹੱਥ ਵਿੱਚ ਹੈ ਤਾਂ ਕਿਆ ਨਹੀਂ ਹੈ ਤਾਂ ਇਹ ਨਹੀਂ ਪਤਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਵਾਰਦਾਤ ਹੋਈ ਹੈ ਪਿੰਡ ਦੇ ਵਿੱਚ?
ਮੇਰਾ ਨਾਮ ਮਨੀਸ਼ ਹੈ ਜੀ।
ਪਿੰਡ ਦਾ ਨਾਮ ਵੀ ਦੱਸ ਦਿਓ।
ਪਿੰਡ ਦਾ ਨਾਮ ਹਿੰਮਤਗੜ੍ਹ ਢਕੋਲਾ ਹੈ ਜੀ। ਇਹ ਮੇਰਾ ਸਾਲਾ ਹੈ ਜੀ, ਜਿਹਦੇ ਨਾਲ ਵਾਰਦਾਤ ਹੋਈ ਹੈ। ਇੱਥੇ ਦਿਨ ਪ੍ਰਤੀ ਦਿਨ ਜਿਹੜੇ ਆ ਨਸ਼ੇ ਦੀ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਜੀ। ਰਾਤ 15-20 ਮੁੰਡੇ ਸੀਗੇ ਜੀ, ਜਿਹੜੇ ਇੱਥੇ ਦੁਕਾਨ ਵਧਾ ਕੇ ਆਪਣੀ ਘਰ ਨੂੰ ਆ ਰਹੇ ਸੀਗੇ। ਦੁਕਾਨ ਦੇ ਚੱਕਰਾਂ 'ਚ ਇਹਨਾਂ ਨੇ ਛਿਟਣਾ ਛਿਪਟੀ ਦੀ ਉਹਨਾਂ ਤੋਂ ਕੋਸ਼ਿਸ਼ ਕੀਤੀ, ਕੁਝ ਪੈਸੇ ਵੀ ਖੋਹ ਕੇ ਲੰਘ ਗਏ ਔਰ ਜਿਸ ਕਰਕੇ ਇਹਨਾਂ ਦੇ ਡੰਡਾ ਇਹਦੇ ਸਿਰ ਤੇ ਮਾਰਿਆ, ਜਿਸ ਦੇ ਮੁੰਡੇ ਦੇ ਟਾਂਕੇ ਲੱਗੇ ਹੋਏ ਆ। ਅਸੀਂ ਉਸ ਟਾਈਮ ਦੋ ਮੁੰਡੇ ਫੜੇ ਆ ਜੀ, ਬਾਕੀ ਜਿਹੜੇ 10-12 ਮੁੰਡੇ ਹੈਗੇ ਆ ਉਹ ਭੱਜ ਗਏ ਜੀ। ਔਰ ਅਸੀਂ ਉਸ ਤੋਂ ਬਾਅਦ 100 ਨੰਬਰ, 112 ਨੰਬਰ ਤੇ ਰਾਤ ਨੂੰ 10, 10:30 ਵਜੇ ਤੋਂ ਕਾਲ ਕਰ ਰਹੇ ਹਾਂ, ਕੋਈ ਹਜੇ ਤੱਕ ਪੁਲਿਸ ਵਾਲਾ ਨਹੀਂ ਆਇਆ, ਕੋਈ ਕਾਰਵਾਈ ਨਹੀਂ ਹੈ।
ਤੇ ਵਾਰਦਾਤ ਕਿੰਨੇ ਵਜੇ ਦੀ ਹੈ?
ਇਹ ਵਾਰਦਾਤ 10:30 ਵਜੇ ਦੀ ਹੈ ਜੀ।
ਤੇ ਤੁਸੀਂ ਫਿਰ ਥਾਣੇ ਕਿੰਨੇ ਵਜੇ ਗਏ?
ਅਸੀਂ ਥਾਣੇ ਗਏ ਆ ਜੀ 11:30 ਵਜੇ, ਜਦੋਂ ਸਾਡੀ ਕੋਈ ਕਿਸੇ ਨੇ ਸੁਣੀ ਨਹੀਂ। ਅਸੀਂ ਮੁੰਡੇ ਨੂੰ ਦਾਖਲ ਕਰਾਇਆ ਉਹਦੇ ਨਾਲ ਡਿਸਪੈਂਸਰੀ ਦੇ ਵਿੱਚ ਕਿ ਹਾਂ ਵੀ ਹਜੇ ਤੱਕ ਪੁਲਿਸ ਵਾਲੇ ਤਾਂ ਆ ਨਹੀਂ ਰਹੇ, ਉਹਦੇ ਘੱਟੋ ਘੱਟ ਟਾਂਕੇ ਟੂੰਕੇ ਤਾਂ ਲਵਾਈਏ, ਕਿਉਂਕਿ ਸਿਰ ਤੋਂ ਬਲੀਡਿੰਗ ਉਹਦੀ ਹੋਈ ਰਹੀ ਸੀਗੀ।
ਤਾਂ ਹੁਣ ਅਸੀਂ ਉਹਨੂੰ ਜਦੋਂ ਐਡਮਿਟ ਕਰਾਇਆ, ਉੱਥੇ 112 ਨੰਬਰ ਦੀ ਜਿਹੜੀ ਉਹਨਾਂ ਦੀ ਵੈਨ ਹੈਗੀ ਆ, ਉਹ ਵੀ ਬਾਹਰ ਖੜੀ ਸੀ ਪੁਲਿਸ ਵਾਲਿਆਂ ਦੀ ਗੱਡੀ, ਲੇਕਿਨ ਪੁਲਿਸ ਵਾਲੇ ਜਿਹੜੇ ਆ ਕੋਈ ਨਹੀਂ ਆਇਆ। ਔਰ ਰਾਤ ਨੂੰ ਉਹਨਾਂ ਦਾ 2-3 ਵਜੇ ਫੋਨ ਆਇਆ, ਉਸ ਟਾਈਮ ਉਹ ਕਹਿੰਦੇ ਆ ਕਿ ਜੀ ਤੁਸੀਂ ਬੰਦੇ ਜਿਹੜੇ ਫੜੇ ਹੋਏ ਆ ਉਹ ਛੱਡ ਕੇ ਜਾਓ। ਇਹ ਸਾਡਾ ਕੰਮ ਕੋਈ ਆ, ਅਸੀਂ ਆਪਣੇ ਮਰੀਜ਼ ਸੰਭਾਲਾਂਗੇ ਕੀ ਇਹ ਪੁਲਿਸ ਇੱਥੇ ਦੀ ਨਾਕਾਮ ਹੋ ਗਈ ਜੀ, ਕੋਈ ਇੱਥੇ ਕਾਰਵਾਈ ਨਹੀਂ ਕਰਦੀ, ਕੋਈ ਕੁਝ ਨਹੀਂ ਕਰਦੀ ਜੀ। ਹਜੇ ਤੱਕ ਵੀ ਸਟਿਲ ਜਿਹੜੇ ਆ ਕੋਈ ਪੁਲਿਸ ਵਾਲਾ ਨਹੀਂ ਆਇਆ। ਆ ਸਵੇਰ ਦੇ ਇਸ ਟਾਈਮ ਜਿਹੜੇ 9 ਵੱਜ ਗਏ ਜੀ, ਹਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਆਇਆ ਇੱਥੇ। ਅਸੀਂ ਥਾਣੇ ਗਏ ਸੀਗੇ ਜੀ, ਥਾਣੇ ਦਾ ਗੇਟ ਨਹੀਂ ਖੋਲ੍ਹਿਆ ਕਿਸੇ ਨੇ ਵੀ। ਸਾਡੇ ਕੋਲ ਉਹਦੀ ਵੀਡੀਓ ਹੈਗੀ ਆ। ਅਸੀਂ ਥਾਣੇ ਦੇ ਬਾਹਰ ਜਾ ਕੇ ਗੇਟ ਖੜਕਾਇਆ ਸੀਗਾ, ਬੈਲ ਲੱਗੀ ਹੋਈ ਆ, ਬੈਲ ਵੀ ਮਾਰੀ ਹੈ ਜੀ, ਉੱਥੋਂ ਕੋਈ ਨਹੀਂ ਆਇਆ ਜੀ।
ਗੇਟ ਤੁਸੀਂ ਖਟਖਟਾਇਆ ਸੀ? ਕਿਸੇ ਦਾ ਜਵਾਬ ਨਹੀਂ ਆਇਆ?
ਕਿਸੇ ਦਾ ਕੋਈ ਜਵਾਬ ਨਹੀਂ ਆਇਆ ਜੀ। ਉਸ ਤੋਂ ਬਾਅਦ ਇੱਕ ਬੰਦਾ ਆਇਆ, ਉਹ ਕਹਿੰਦਾ ਜੀ ਇੰਨੇ ਬੰਦਿਆਂ ਨੂੰ ਅਸੀਂ ਅੰਦਰ ਨਹੀਂ ਆਉਣ ਦੇਵਾਂਗੇ ਜੀ, ਥਾਣੇ ਦੇ ਅੰਦਰ ਸਿਰਫ ਦੋ ਬੰਦੇ ਅੰਦਰ ਆਣਗੇ ਜੀ ਥਾਣੇ। ਅਸੀਂ ਸਿਰਫ ਪੰਜ ਬੰਦੇ ਸੀਗੇ ਜੀ, ਉਹ ਵੀ ਘਰ ਦੇ ਬੰਦੇ ਸੀਗੇ, ਕੋਈ ਬਾਹਰ ਦਾ ਬੰਦਾ ਨਹੀਂ ਸੀਗਾ।
ਤੇ ਜਿਹਦੇ ਸੱਟਾਂ ਵੱਜੀਆਂ, ਉਹਦੇ ਕਿੰਨੀ ਕੁ ਸੱਟਾਂ ਵੱਜੀਆਂ?
ਉਹਦੇ ਇੱਥੇ ਸਿਰ ਦੇ ਉੱਤੇ ਬਲੀਡਿੰਗ ਹੋਈ ਹੋਈ ਹੈ ਜੀ, ਪੂਰੇ ਇੱਥੇ ਟਾਂਕੇ ਲੱਗੇ ਹੋਏ ਆ, ਸਿਰ ਫਟੇ ਹੋਏ ਆ, ਬਾਕੀ ਲੱਤਾਂ ਗੋਡਿਆਂ ਤੇ ਵੱਜੀ ਹੋਈ ਹੈ ਜੀ ਉਹਦੇ।
ਨਾਮ ਕੀ ਹੈ ਉਹਦਾ ਤੇ ਕੀ ਕੰਮ ਕਰਦਾ?
ਉਹਦਾ ਗੁਰਵਿੰਦਰ ਨਾਮ ਹੈ ਜੀ, ਉਹ ਡਰਾਈਵਰ ਹੈ ਜੀ, ਗੱਡੀ ਚਲਾਉਂਦਾ।